ਪੰਜਾਬ ਦੇ ਅੰਦਰ BJP ਨੇ ਕਾਂਗਰਸ ਦੇ ਨਾਲ ਗੱਠਜੋੜ ਦਾ ਐਲਾਨ ਕਰਤਾ। ਕਾਂਗਰਸ ਅਤੇ BJP ਦੁਬਾਰਾ ਇਤਿਹਾਸ ਦੁਹਰਾਉਣ ਜਾ ਰਹੇ ਨੇ। ਕੀ ਕਾਂਗਰਸ ਤੇ BJP ਇਕੱਠੇ ਹੋ ਕੇ ਕੋਈ ਨਵੀਂ ਪਿਰਤ ਪਾਉਣ ਦੀ ਚਾਲ ਚੱਲ ਰਹੇ ਨੇ? ਇਹਦੇ ਬਾਰੇ ਗੱਲ ਕਰਦੇ ਆ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਸਿਆਸੀ ਉਥਲ-ਪੁਥਲ ਹਮੇਸ਼ਾ ਜਾਰੀ ਰਹਿੰਦੀ ਹੈ, ਹਾਲਾਂਕਿ ਉਹਨੂੰ ਵੱਡੇ ਪੱਧਰ ਤੇ ਸੈਲੀਬ੍ਰੇਟ ਨਹੀਂ ਕੀਤਾ ਜਾਂਦਾ। ਇੱਕ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਦੇ ਵਿੱਚ, ਨਵੀਂ ਚੀਜ਼ ਸਾਹਮਣੇ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਪ੍ਰਧਾਨ ਕਹਿ ਰਿਹਾ ਕਿ ਅਸੀਂ ਕਾਂਗਰਸ ਦੇ ਨਾਲ ਗੱਠਜੋੜ ਕਰਾਂਗੇ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਲੁਧਿਆਣੇ ਦੇ ਅੰਦਰ ਤ੍ਰਿਸ਼ੋਂਕਲ ਨਗਰ ਨਿਗਮ ਦਾ ਹੋਸ ਰਿਹਾ ਆ। 95 ਸੀਟਾਂ ਦੇ ਵਿੱਚੋਂ ਕਿਸੇ ਨੂੰ ਵੀ ਬਹੁਮਤ ਨਹੀਂ। ਕਾਂਗਰਸ, BJP, Aam Aadmi party, ਤਿੰਨ ਵੱਡੀਆਂ ਪਾਰਟੀਆਂ ਨੇ। ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਹੈ, ਜਿਹਦੇ ਕੋਲੇ 41 ਕਾਰਪੋਰੇਟਰ, ਯਾਨੀ ਕਿ ਜਿਹਨਾਂ ਨੂੰ ਪੰਜਾਬ ਦੇ ਵਿੱਚ ਆਮ ਚੱਲਣ ਦੇ ਵਿੱਚ ਕੌਂਸਲਰ ਕਿਹਾ ਜਾਂਦਾ ਹੈ, ਉਹ ਨੇ। ਉਸ ਤੋਂ ਬਾਅਦ ਕਾਂਗਰਸ ਕੋਲ ਨੇ, ਉਸ ਤੋਂ ਬਾਅਦ BJP ਕੋਲ ਨੇ। BJP ਕੋਲ 19 ਕਾਰਪੋਰੇਟਰ ਨੇ। ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਮੇਅਰ ਕਿਹਦਾ ਬਣੇਗਾ, ਇਸ ਨੂੰ ਲੈ ਕੇ ਤਾਜ਼ਾ ਖਬਰਾਂ ਆ ਰਹੀਆਂ ਨੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ ਕਿ BJP ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਖਬਰ ਦਿੱਤੀ ਸੀ ਕਾਂਗਰਸ ਦੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਦੇ ਹਵਾਲੇ ਨਾਲ, ਉਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ, ਅੱਜ ਵੀ ਇਹੀ ਗੱਲ ਨਿਕਲ ਰਹੀ ਹੈ। ਦੱਸ ਦਈਏ ਕਿ ਨਗਰ ਨਿਗਮ ਦੇ ਕੁੱਲ 95 ਵਾਰਡ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜਾ 7 ਵਿਧਾਨ ਸਭਾ ਖੇਤਰ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਉਹ ਵੀ ਮੈਂਬਰ ਹੁੰਦੇ ਨੇ, MLA ਵੀ ਮੈਂਬਰ ਹੁੰਦੇ ਨੇ, ਵਿਧਾਇਕ ਵੀ ਮੈਂਬਰ ਹੁੰਦੇ ਨੇ। ਇਸ ਦੇ ਵਿੱਚ ਬਹੁਮਤ ਦਾ ਅੰਕੜਾ 48 ਜਾਂ 51, 102 ਦੇ ਹਿਸਾਬ ਦੇ ਨਾਲ ਇਹ ਅੰਕੜਾ ਹੈ। ਜੇਕਰ ਕੌਂਸਲਰਾਂ ਦੀ ਗਿਣਤੀ ਨੂੰ ਮੰਨਿਆ ਜਾਵੇ ਤਾਂ ਮੇਅਰ ਚੁਣਨ ਦੇ ਲਈ 48 ਦੀ ਜ਼ਰੂਰਤ ਹੁੰਦੀ ਹੈ। ਜੇਕਰ ਇਹਦੇ ਵਿੱਚ ਵਿਧਾਇਕ ਜੋੜ ਦਿੱਤੇ ਜਾਂਦੇ ਨੇ ਤਾਂ ਬਹੁਮਤ ਦਾ ਅੰਕੜਾ 51 ਹੋ ਜਾਂਦਾ। ਇਸ ਦੇ ਵਿੱਚ ਜੋੜ ਤੋੜ ਕਰਕੇ ਹੀ ਆਪ ਆਪਣਾ ਮੇਅਰ ਨਹੀਂ ਬਣਾ ਸਕਦੀ। ਮੌਜੂਦਾ ਸਥਿਤੀ ਦੇ ਅਨੁਸਾਰ ਕਾਂਗਰਸ ਕੋਲ 30 ਨੇ। ਕਾਂਗਰਸ ਅਤੇ ਭਾਜਪਾ ਜੇਕਰ ਇੱਕ ਆਜ਼ਾਦ ਉਮੀਦਵਾਰ ਨੂੰ ਜਿਹੜਾ ਨਾਲ ਲਾ ਲੈਂਦੇ ਨੇ ਤਾਂ ਕਾਂਗਰਸ ਭਾਜਪਾ ਦਾ ਸਮਰਥਨ ਕਰ ਰਹੀ ਹੈ, ਇਹ ਗੱਲ ਜਿਹੜੀ ਹੈ ਉਹ ਹੋ ਸਕਦੀ ਹੈ। ਇਸ ਦੇ ਨਾਲ ਕਾਂਗਰਸ ਕੋਲ 31 ਤੇ ਭਾਜਪਾ ਕੋਲ 20 ਸੀਟਾਂ ਬਣਦੀਆਂ ਨੇ, ਯਾਨੀ ਕਿ ਇੱਕ ਜਿਹੜਾ ਆ ਉਹ ਹੋ ਸਕਦਾ ਹੈ ਜਿਹੜਾ ਕਿ ਆਜ਼ਾਦ ਉਮੀਦਵਾਰ ਜਿੱਤਿਆ ਉਹ ਭਾਜਪਾ ਨਾਲ ਜਾ ਸਕਦਾ। ਅਕਾਲੀ ਦਲ ਅਤੇ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ 3 ਸੀਟਾਂ ਦੇ ਉੱਤੇ ਜਿੱਤੇ ਨੇ। ਆਮ ਆਦਮੀ ਪਾਰਟੀ ਦੇ ਨੂੰ ਮੇਅਰ ਦੀ ਸੀਟ ਤੱਕ ਪਹੁੰਚਣ ਤੋਂ ਰੋਕਣ ਦੇ ਲਈ ਕਾਂਗਰਸ ਅਤੇ ਭਾਜਪਾ ਗੱਠਜੋੜ ਕਰਨ ਦੀ ਤਿਆਰੀ ਦੇ ਵਿੱਚ ਨੇ। 33 ਸਾਲ ਪੁਰਾਣਾ ਫਾਰਮੂਲਾ ਫਿਰ ਤੋਂ ਮੇਅਰ ਬਣਾਉਣ ਦੇ ਲਈ ਦੁਹਰਾਇਆ ਜਾ ਸਕਦਾ ਹੈ। ਕਾਂਗਰਸ ਨੇ ਬੀਤੇ ਦਿਨੀ ਸਪਸ਼ਟ ਕੀਤਾ ਕਿ ਉਹ ਆਪ ਨਾਲ ਕਿਸੇ ਵੀ ਸੂਰਤ ਦੇ ਵਿੱਚ ਕੋਈ ਵੀ ਸਮਰਥਨ ਨਹੀਂ ਦੇਵੇਗੀ, ਨਾ ਹੀ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਜਿਹੜਾ ਹੋਰ ਜਿਹੜੇ ਪਾਰਟੀਆਂ ਨੇ ਉਹਨਾਂ ਦੇ ਨਾਲ ਉਹ ਰਾਹ ਲੱਭੇਗੀ। ਇਸੇ ਵਿੱਚ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਕਿਹਾ ਕਿ ਕਾਂਗਰਸ ਦੇ ਨਾਲ ਗੱਠਜੋੜ ਕਰਨ ਦੇ ਲਈ ਪ੍ਰਦੇਸ਼ ਯਾਨੀ ਕਿ ਸੂਬਾ ਹਾਈਕਮਾਨ ਨਾਲ ਗੱਲਬਾਤ ਚੱਲ ਰਹੀ ਹੈ, ਪਰ ਗੱਲ ਸਪਸ਼ਟ ਹੈ ਕਿ ਜੇਕਰ ਕਾਂਗਰਸ ਸਾਡੇ ਨਾਲ ਗੱਠਜੋੜ ਹੋਵੇਗਾ ਤਾਂ BJP mayor ਆਪਣਾ ਬਣਾਵੇਗੀ ਤਾਂ ਕਿ ਸ਼ਹਿਰ ਦੇ ਵਿਕਾਸ ਦੇ ਕੰਮਾਂ ਵਿੱਚ ਕੇਂਦਰ ਤੋਂ ਫੰਡ ਲਏ ਜਾ ਸਕਣ।
ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਤਲਵਾੜ ਨੇ ਸਾਡੇ ਨਾਲ ਗੱਲਬਾਤ ਕਰਦੇ ਆ, ਜਿਹੜੀ ਗੱਲ ਕਹੀ ਸੀ ਉਹੀ ਹੈ ਕਿ ਅਸੀਂ ਇਸ ਤੇ ਸੋਚ ਸਕਦੇ ਹਾਂ। ਤਲਵਾੜ ਕਹਿੰਦੇ ਆ ਕਿ 2.5 ਸਾਲਾਂ ਦੇ ਵਿੱਚ ਸੱਤਾਧਾਰੀਆਂ ਨੇ ਜਿਹੜੇ ਚੋਣਾਂ ਕਰਵਾਈਆਂ ਨਾ ਕਰਵਾ ਕੇ ਨਗਰ ਨਿਗਮ ਤੇ ਕਬਜ਼ਾ ਬਣਾਈ ਰੱਖਿਆ, ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਇਸ ਲਈ ਕਾਂਗਰਸ ਕਿਸੇ ਵੀ ਕੀਮਤ ਤੇ ਆਪ ਨੂੰ ਸਮਰਥਨ ਨਹੀਂ ਦੇਵੇਗੀ। ਹਾਂ, ਸਾਡੇ ਕੋਲ ਹੋਰ ਵਿਕਲਪ ਖੁੱਲ੍ਹੇ ਨੇ। ਉਹਨਾਂ ਨੇ ਕਿਹਾ ਸੀ ਕਿ BJP ਨਾਲ ਅਸੀਂ ਜਾ ਸਕਦੇ ਹਾਂ, ਇਸ ਨੂੰ ਲੈ ਕੇ ਕੋਈ ਚੱਕਰ ਨਹੀਂ, ਕਿਉਂਕਿ ਇਹਦੇ ਲਈ ਕਈ ਫਾਰਮੂਲੇ ਲੱਭੇ ਜਾ ਸਕਦੇ। 33 ਸਾਲ ਬਾਅਦ ਫਿਰ ਕਾਂਗਰਸ ਤੇ ਭਾਜਪਾ ਗੱਠਜੋੜ ਕਰ ਸਕਦੇ ਨੇ। ਸਾਲ 1991 ਵਿੱਚ ਪਹਿਲੀ ਵਾਰ ਨਗਰ ਨਿਗਮ ਚੋਣਾਂ ਹੋਈਆਂ ਸੀ। ਇਸ ਚੋਣਾਂ ਤੋਂ ਬਾਅਦ BJP ਨੂੰ ਵੱਡੀ ਪਾਰਟੀ ਹੋਣ ਦੇ ਬਾਵਜੂਦ ਬਹੁਮਤ ਨਹੀਂ ਸੀ ਮਿਲਿਆ। ਉਸ ਸਮੇਂ ਪੰਜਾਬ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਸੀ। ਦੋਨਾਂ ਦਲਾਂ ਨੇ ਰਲ ਕੇ, ਯਾਨੀ ਕਿ ਕਾਂਗਰਸ ਅਤੇ ਭਾਜਪਾ ਨੇ ਇੱਕ ਦੂਸਰੇ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਦੋਵਾਂ ਨੇ ਜਿਹੜਾ ਹੇਠਲੇ ਸਤਰ ਦੇ ਉੱਤੇ ਗੱਠਜੋੜ ਕਰਕੇ ਜਿਹੜਾ ਮੇਅਰ ਬਣਾਇਆ। ਭਾਜਪਾ ਨੂੰ 2.5 ਸਾਲ ਤੇ ਕਾਂਗਰਸ ਦਾ ਮੇਅਰ ਬਣੇਗਾ, ਇਹ ਜਿਹੜਾ ਸਮਝੌਤਾ ਉਸ ਸਮੇਂ ਹੋਇਆ ਸੀ। 12 ਜੂਨ 1991 ਵਿੱਚ ਲੁਧਿਆਣੇ ਦਾ ਪਹਿਲਾ ਮੇਅਰ ਚੁਣਿਆ ਗਿਆ। 2.5 ਸਾਲ ਚੌਧਰੀ ਸਤਪ੍ਰਕਾਸ਼ ਦਾ ਕਾਰਜਕਾਲ ਅਤੇ ਉਸ ਤੋਂ ਬਾਅਦ ਕਾਂਗਰਸ ਨੇ ਫੈਸਲਾ ਲਿਆ ਕਿ 2.5 ਸਾਲ ਵੀ ਮੇਅਰ ਉਹੀ ਰਹਿਣਗੇ। 11 ਜੂਨ 1999 ਤੱਕ ਇਹ ਗੱਠਜੋੜ ਪੂਰੇ 5 ਸਾਲਾਂ ਤੱਕ ਚੱਲਦਾ ਰਿਹਾ। ਹਾਊਸ ਦੀ ਕੰਡੀਸ਼ਨ ਇਹ ਹੈ ਕਿ ਕਾਂਗਰਸ 30 ਸੀਟਾਂ ਤੇ ਹੈ। ਕਾਂਗਰਸ ਤੇ 30 ਜੇਕਰ ਉਹ ਬਣ ਜਾਂਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਕੋਲੇ 7 ਵਿਧਾਇਕ ਨੇ, ਤਾਂ ਉਹ 48 ਦਾ ਅੰਕੜਾ ਛੂਹ ਸਕਦੀ ਹੈ। ਜੇ ਵਿਧਾਇਕਾਂ ਦੀ ਵੋਟ ਕਾਊਂਟ ਹੋਣੀ ਹੈ, ਫਿਰ ਜਿਹੜਾ ਹਾਊਸ ਆ ਉਹ 102 ਮੈਂਬਰਾਂ ਦਾ ਬਣਦਾ। ਹੁਣ ਭਾਜਪਾ ਨੇ ਵੱਡਾ ਐਲਾਨ ਕਰਤਾ ਕਿ ਅਸੀਂ ਤਿਆਰੀ ਖਿੱਚ ਰਹੇ ਹਾਂ, ਪਰ ਮੇਅਰ ਸਾਡਾ ਹੋਊਗਾ। ਹੁਣ ਇੱਥੇ ਮੈਨੂੰ ਲੱਗਦਾ ਕਿ ਪੇਚ ਫਸਣਾ। ਕਾਂਗਰਸ ਵੱਡੀ ਪਾਰਟੀ ਹੈ, ਕਾਂਗਰਸ ਮੇਅਰ ਬਣਾਉਣ ਦੇ ਲਈ ਜਿਹੜਾ ਉਹ ਜ਼ੋਰ ਲਾਏਗੀ। ਹੁਣ ਇਹ ਵੀ ਗੱਲ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਡਿਪਟੀ ਮੇਅਰ ਦਾ ਆਪਸ਼ਨ ਜਿਹੜਾ ਉਹ ਦੇ ਰਹੀ ਹੈ ਪਾਰਟੀਆਂ ਨੂੰ, ਬਾਕੀ ਪਾਰਟੀਆਂ ਨੂੰ। ਸਵਾਲ ਇਹੀ ਹੈ ਕਿ ਫਿਰ ਜਿਹੜਾ ਹੈ ਭਾਜਪਾ ਕਿਉਂ ਨਹੀਂ ਬਣਾ ਸਕਦੀ? ਇਸ ਵੇਲੇ ਵੱਡੀ ਗੱਲ ਇਹ ਹੈ ਕਿ ਕਾਂਗਰਸ, ਆਮ ਆਦਮੀ ਪਾਰਟੀ ਤੇ ਭਾਜਪਾ ਇਹ ਕੀ ਜੋੜ ਤੋੜ ਲਾਉਂਦੇ ਨੇ, ਇਹ ਕਾਫੀ ਅਹਿਮ ਹੋ ਸਕਦਾ ਹੈ। ਸਵਾਲ ਇੱਥੇ ਇਹ ਵੀ ਖੜਾ ਹੋ ਚੁੱਕਿਆ ਹੈ ਕਿ ਆਮ ਆਦਮੀ ਪਾਰਟੀ ਕੀ ਜ਼ੋਰ ਅਜਮਾਇਸ਼ ਕਰੇਗੀ, ਕੀ ਜ਼ੋਰ ਅਜਮਾਇਸ਼ ਕਰਕੇ ਆਮ ਆਦਮੀ ਪਾਰਟੀ ਮੇਅਰ ਚੁਣਨ ਦੇ ਲਈ ਕੋਈ ਨਵਾਂ ਦਾਅ ਖੇਡ ਸਕਦੀ ਹੈ। ਸਵਾਲ ਤਾਂ ਇਹੀ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿਸ ਪ੍ਰਕਾਰ ਚੱਲ ਰਹੀ ਹੈ, ਉਸ ਪ੍ਰਕਾਰ ਜੇਕਰ ਉਹ ਮੇਅਰ ਬਣਾਉਣ ਲਈ ਕੋਸ਼ਿਸ਼ਾਂ ਕਰਦੀ ਹੈ ਤਾਂ ਉਹਦੇ ਲਈ ਕੋਈ ਸੁਖਾਵਾਂ ਮਾਹੌਲ ਨਹੀਂ। ਹੁਣ ਜਾਂ ਤਾਂ ਆਮ ਆਦਮੀ ਪਾਰਟੀ ਆਜ਼ਾਦ ਉਮੀਦਵਾਰ ਸ਼ਾਮਲ ਕਰਵਾ ਲਵੇ, ਜਾਂ ਅਕਾਲੀ ਦਲ ਦੇ ਉਮੀਦਵਾਰ ਸ਼ਾਮਲ ਕਰਾ ਲਵੇ, ਜਾਂ 2-4 ਕਾਂਗਰਸ ਜਾਂ BJP ਦੇ ਤੋੜ ਕੇ ਕਰਵਾ ਲਵੇ, ਤਾਂ ਮੇਅਰ ਬਣ ਸਕਦਾ। ਜੇਕਰ BJP ਕਾਂਗਰਸ ਦੇ ਕੌਂਸਲਰ, ਕਾਰਪੋਰੇਟਰ ਇੱਕ ਥਾਂ ਤੇ ਅੜਿੱਗ ਰਹਿੰਦੇ ਨੇ ਤਾਂ ਆਮ ਆਦਮੀ ਪਾਰਟੀ ਲਈ ਕਾਫੀ ਮੁਸ਼ਕਲ ਹੋ ਸਕਦੀ ਹੈ। 102 ਦੇ ਵਿੱਚੋਂ ਤੁਸੀਂ ਅੰਦਾਜ਼ਾ ਲਾ ਲਓ ਕਿ 102 ਦਾ ਹਾਊਸ ਹੈ ਤਾਂ 52 ਜਾਂ 51 ਜਿਹੜੇ ਕਾਰਪੋਰੇਟਰ ਚਾਹੀਦੇ ਨੇਗੇ ਨਗਰ ਨਿਗਮ ਦੇ ਉੱਤੇ ਕਬਜ਼ੇ ਦੇ ਲਈ, ਮੇਅਰ ਬਣਾਉਣ ਦੇ ਲਈ।
ਜੇਕਰ ਭਾਜਪਾ ਤੇ ਕਾਂਗਰਸ ਦਾ ਗੱਠਜੋੜ ਹੁੰਦਾ ਤਾਂ ਫਿਰ ਉੱਥੇ ਲੜਾਈ ਜਿਹੜੀ ਆ ਮੇਅਰ ਡਿਪਟੀ ਮੇਅਰ ਦੀ ਹੈ। ਇਹ ਵੀ ਇੱਕ ਹੁਣ ਵੱਡਾ ਸਵਾਲ ਹੈ ਕਿ ਇਸ ਨੂੰ ਕਾਂਗਰਸ ਤੇ ਭਾਜਪਾ ਕਿਵੇਂ ਹੱਲ ਕਰਦੇ ਨੇ। ਸਵਾਲ ਇਹ ਹੈ ਕਿ ਇੱਕ ਪਾਸੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਗੰਦੀਆਂ ਗੰਦੀਆਂ ਕਹਿ ਲਈਏ ਗਾਲਾਂ ਕੱਢਦੇ ਨੇ ਸਿਆਸੀ ਤੌਰ ਤੇ, ਦੂਜੇ ਪਾਸੇ ਉਹ ਕੁਰਸੀ ਦੇ ਲਈ ਕੁਝ ਵੀ ਕਰਨ ਲਈ ਤਿਆਰ ਨੇ। ਫਿਰ ਸਿਧਾਂਤ, ਵਿਚਾਰਧਾਰਾ, ਇਹ ਸਾਰੀਆਂ ਦੇ ਉੱਤੇ ਸਵਾਲ ਭਾਜਪਾ ਵਾਲਿਆਂ ਦੇ ਵੀ ਤੇ ਕਾਂਗਰਸ ਵਾਲਿਆਂ ਦੇ ਦੋਵਾਂ ਦੇ ਉੱਠਦੇ ਨੇ।